ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਨ੍ਹਾਂ ਸਰੋਤਿਆਂ ਨੇ ਮੇਰਾ ਚੈਨਲ ਸਬਸਕ੍ਰਾਈਬ ਕੀਤਾ ਹੈ, ਲਾਈਕ ਕੀਤਾ, ਸ਼ੇਅਰ ਕੀਤਾ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਮੈਂ ਅੱਜ ਆਪ ਜੀ ਦੇ ਸਾਹਮਣੇ ਇੱਕ ਕਹਾਣੀ ਪੇਸ਼ ਕਰਨ ਲੱਗੀ ਹਾਂ, ਜਿਸ ਦਾ ਵਿਸ਼ਾ ਹੈ ਆਲਸੀ ਪੁੱਤਰ। ਇੱਕ ਕਿਸਾਨ ਸੀ, ਉਸ ਦਾ ਇੱਕ ਪੁੱਤਰ ਸੀ। ਉਹ ਬਹੁਤ ਆਲਸੀ ਸੀ। ਉਹ ਕਦੇ ਵੀ ਘਰ ਦਾ ਕੰਮ ਨਹੀਂ ਕਰਦਾ ਸੀ। ਜਿਵੇਂ ਹੀ ਉਹ ਸਵੇਰੇ ਸੁੱਤਾ ਰਹਿੰਦਾ ਸੀ ਅਤੇ ਉਸਦਾ ਪਿਤਾ ਮੂੰਹ ਹਨੇਰੇ ਕੰਮ 'ਤੇ ਚਲਾ ਜਾਂਦਾ ਸੀ। ਜੇਕਰ ਉਸਦਾ ਪਿਤਾ ਉਸਨੂੰ ਨਾਲ ਜਾਣ ਲਈ ਕਹਿੰਦਾ ਸੀ ਤਾਂ ਉਹ ਜਵਾਬ ਦੇ ਦਿੰਦਾ ਸੀ। ਇਸੇ ਤਰ੍ਹਾਂ ਉਸਦਾ ਪਿਤਾ ਕੰਮ 'ਤੇ ਜਾਂਦਾ, ਮਿਹਨਤ ਕਰਦਾ, ਸਵੇਰੇ ਮੰਦਰ ਜਾ ਕੇ ਖੇਤਾਂ ਵਿੱਚ ਜਾਂਦਾ, ਫਿਰ ਉਸ ਤੋਂ ਬਾਅਦ ਹੋਰ ਕਾਰੋਬਾਰ ਦੇਖ ਕੇ ਰਾਤ ਨੂੰ ਆਪਣੇ ਘਰ ਆ ਕੇ ਥੱਕ ਟੁੱਟ ਕੇ ਬਸ ਸੌ ਜਾਂਦਾ। ਇੱਕ ਦਿਨ ਐਸਾ ਆਇਆ ਕਿ ਕਿਸਾਨ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਅਤੇ ਉਸਦੀ ਬਿਮਾਰੀ ਦਾ ਨਾ ਇਲਾਜ ਹੋਣ ਕਰਕੇ ਉਸ ਦਾ ਦੇਹਾਂਤ ਹੋ ਗਿਆ, ਜਿਸ ਦੇ ਕਾਰਨ ਉਹਨਾਂ ਦੇ ਘਰ ਦਾ ਕੰਮ ਸਾਰਾ ਠੱਪ ਹੋ ਗਿਆ। ਉਸਦੇ ਪੁੱਤਰ ਨੂੰ ਕੁਛ ਵੀ ਨਹੀਂ ਆਉਂਦਾ ਸੀ, ਨਾ ਹੀ ਉਹਨੇ ਕੋਈ ਕੰਮ ਸਿੱਖਿਆ ਸੀ, ਨਾ ਕੋਈ ਖੇਤੀਬਾੜੀ ਦੇ ਵੱਲ ਧਿਆਨ ਦਿੱਤਾ ਸੀ, ਜਿਸ ਕਰਕੇ ਉਹ ਕੋਈ ਕੰਮ 'ਤੇ ਨਹੀਂ ਜਾਂਦਾ ਸੀ ਅਤੇ ਉਹਨਾਂ ਦੇ ਜੋ ਮਜ਼ਦੂਰ ਸਨ, ਉਹ ਉਹਨਾਂ ਨਾਲ ਧੋਖਾ ਕਰਦੇ ਸਨ ਅਤੇ ਉਹਨਾਂ ਨੂੰ ਘਰ ਆ ਕੇ ਕੋਈ ਵੀ ਪੈਸਾ ਨਹੀਂ ਦਿੰਦੇ ਸਨ, ਜਿਸ ਨਾਲ ਕਿਸਾਨ ਦਾ ਪਰਿਵਾਰ ਗਰੀਬ ਹੋਣ ਲੱਗ ਪਿਆ। ਤਾਂ ਉਸਦੀ ਕਿਸਾਨ ਦੀ ਘਰਵਾਲੀ ਨੇ ਆਪਣੇ ਪੁੱਤਰ ਨੂੰ ਕਿਹਾ ਕਿ ਤੂੰ ਕੋਈ ਕੰਮ ਕਰ, ਆਪਣਾ ਕਾਰੋਬਾਰ ਬਹੁਤ ਜ਼ਿਆਦਾ ਘੱਟ ਰਿਹਾ ਹੈ। ਤਾਂ ਉਸਦੇ ਪੁੱਤਰ ਨੇ ਕਿਹਾ ਕਿ ਮੈਂ ਨਾ ਤਾਂ ਕੰਮ ਸਿੱਖਿਆ ਹੈ, ਨਾ ਹੀ ਮੈਨੂੰ ਕੋਈ ਕੰਮ ਆਉਂਦਾ ਹੈ, ਨਾ ਖੇਤ ਦਾ ਕੰਮ ਪਤਾ ਹੈ, ਮੈਂ ਕੋਈ ਕੰਮ ਨਹੀਂ ਕਰ ਸਕਦਾ, ਇਸ ਕਰਕੇ ਮੈਂ ਕਿਤੇ ਵੀ ਨਹੀਂ ਜਾ ਸਕਦਾ। ਤਾਂ ਉਸਦੀ ਮਾਤਾ ਨੇ ਕਿਹਾ ਕਿ ਮੈਂ ਤੈਨੂੰ ਇੱਕ ਸਲਾਹ ਦਿੰਦੀ ਹਾਂ, ਤੂੰ ਆਪਣੇ ਨਾਨਾ ਜੀ ਕੋਲ ਜਾ, ਉਹਨਾਂ ਤੋਂ ਜਾ ਕੇ ਸਲਾਹ ਲੈ, ਉਹ ਇੱਕ ਕਾਰੋਬਾਰੀ ਇਨਸਾਨ ਹਨ, ਤੈਨੂੰ ਚੰਗੀ ਸਲਾਹ ਦੇਣਗੇ। ਇਹ ਸਲਾਹ ਕਿਸਾਨ ਦੇ ਪੁੱਤਰ ਨੂੰ ਵਧੀਆ ਲੱਗੀ ਅਤੇ ਉਹ ਜਾ ਕੇ ਆਪਣੇ ਨਾਨਾ ਜੀ ਕੋਲ ਚਲਾ ਗਿਆ ਅਤੇ ਉਸਨੇ ਉਸ ਦੀ ਸਲਾਹ ਲਿੱਤੀ ਨਾਨਾ ਜੀ ਦੀ ਅਤੇ ਉਹਨਾਂ ਨੂੰ ਕਿਹਾ ਕਿ ਮੇਰਾ ਕਾਰੋਬਾਰ ਨਹੀਂ ਚੱਲ ਰਿਹਾ ਅਤੇ ਨਾ ਹੀ ਮੈਨੂੰ ਕੋਈ ਕੰਮ ਆ ਰਿਹਾ ਹੈ, ਇਸ ਲਈ ਤੁਸੀਂ ਮੈਨੂੰ ਸਲਾਹ ਦਿਓ ਕਿ ਮੈਂ ਹੁਣ ਕਿਵੇਂ ਕਰਾਂ। ਤਾਂ ਉਸ ਦੇ ਨਾਨਾ ਜੀ ਨੇ ਕਿਹਾ, ਪੁੱਤਰ, ਬਹੁਤ ਵਧੀਆ ਕੀਤਾ ਕਿ ਤੂੰ ਮੇਰੇ ਕੋਲ ਆ ਗਿਆ। ਮੈਂ ਤੈਨੂੰ ਇੱਕ ਸਲਾਹ ਦਿੰਦਾ ਹਾਂ ਕਿ ਜਿਵੇਂ ਤੇਰਾ ਪਿਤਾ ਜੀ ਸਵੇਰੇ ਜਲਦੀ ਉੱਠਦੇ ਸੀ, ਤੂੰ ਵੀ ਜਲਦੀ ਉੱਠ ਕੇ ਮੰਦਰ ਜਾਇਆ ਕਰ, ਉਸ ਤੋਂ ਬਾਅਦ ਖੇਤ ਜਾਇਆ ਕਰ, ਖੇਤ ਤੋਂ ਬਾਅਦ ਆਪਣਾ ਕਾਰੋਬਾਰ ਦੇਖਿਆ ਕਰ। ਤਾਂ ਉਸ ਦੇ ਮਨ ਨੂੰ ਇਹ ਗੱਲ ਵਧੀਆ ਲੱਗੀ ਅਤੇ ਆ ਕੇ ਕਿਸਾਨ ਦਾ ਪੁੱਤਰ ਨੇ ਆ ਕੇ ਸਵੇਰੇ ਜਲਦੀ ਉੱਠਣਾ, ਮੰਦਰ ਜਾਣਾ, ਉਸ ਤੋਂ ਬਾਅਦ ਖੇਤ ਜਾਣਾ, ਖੇਤ ਜਾ ਕੇ ਸਾਰਾ ਕਾਰੋਬਾਰ ਦੇਖਣਾ। ਇਸ ਦੇ ਨਾਲ ਉਹਨਾਂ ਦੇ ਘਰ ਦੀ ਹਾਲਤ ਠੀਕ ਹੁੰਦੀ ਚਲੀ ਗਈ। ਜੋ ਮਜ਼ਦੂਰ ਉਹਨਾਂ ਨਾਲ ਬੇਈਮਾਨੀ ਕਰਦੇ ਸੀ, ਉਹ ਮਜ਼ਦੂਰ ਵੀ ਸਮੇਂ ਸਿਰ ਪੈਸਾ ਦੇਣ ਲੱਗ ਪਏ ਅਤੇ ਉਹਨਾਂ ਦਾ ਘਰ-ਬਾਰ ਵਧੀਆ ਚੱਲ ਪਿਆ ਅਤੇ ਉਹ ਪਹਿਲਾਂ ਵਾਂਗ ਅਮੀਰ ਹੋਣ ਲੱਗ ਪਏ। ਇਸ ਤਰ੍ਹਾਂ ਕਰਦੇ ਦਿਨੋਂ ਦਿਨ ਉਹਨਾਂ ਦੇ ਪੈਸਾ ਆਉਂਦਾ ਰਿਹਾ ਅਤੇ ਉਹਨਾਂ ਦੇ ਘਰ ਦੀ ਹਾਲਤ ਸੁਧਰ ਗਈ।
ਇਸੇ ਲਈ ਅਸੀਂ ਇਹ ਸਿੱਖਿਆ ਦਿੰਦੇ ਹਾਂ ਕਿ ਕਿਸੇ ਵੀ ਬੱਚੇ ਨੂੰ ਆਲਸੀ ਨਹੀਂ ਹੋਣਾ ਚਾਹੀਦਾ, ਆਪਣੇ ਮਾਤਾ ਪਿਤਾ ਦੇ ਨਾਲ ਕੰਮ ਵਿੱਚ ਹੱਥ ਵਟਾਉਣਾ ਚਾਹੀਦਾ ਹੈ ਅਤੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।